ਰੋਟੀਆਂ ਤਾਂ ਗਈਆਂ ਘਟ ਜੀ, ਤੇ ਹਰਪਾਲ ਹੁਣ ਗਵਾਂਢੀਆਂ ਦੇ ਉਧਰੋਂ ਸਰ ਤੋਂ ਉਧਾਰੇ ਚੌਲ ਮੰਗ ਲਿਆ ਇੱਕ ਕੌਲੀ। ਚੱਲ ਫਿਰ। ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋ ਗਏ ਜੀ ਤਿਆਰ, ਚੱਲੀਏ ਕੰਮ ਤੇ। ਹਰਪਾਲ ਤਾਂ ਗਿਆ, ਪਹਿਲੇ ਲੰਘ ਜਾਂਦਾ, ਤੁਹਾਨੂੰ ਪਤਾ ਹੀ ਹੈ, ਤੇ ਮੈਂ ਲੇਟ ਹੀ ਉੱਠਿਆ ਫਿਰ। ਅੱਜ ਲੇਟ ਸੌਵਾਂਗੇ ਤੇ ਲੇਟ ਹੀ ਉੱਠਿਆ ਜਾਂਦਾ। ਤੇ ਆਹ ਦੇਖੋ ਅੱਜ ਕੌਣ ਆ ਗਿਆ, ਕਹਿੰਦੇ ਮੁੰਡਾ। ਕਿੰਨੇ ਦਿਨਾਂ ਬਾਅਦ ਮੁੜ ਕੇ ਆਇਆ ਬਾਬਾ? ਕਿੰਨੇ ਦਿਨਾਂ ਦੀ ਛੁੱਟੀ ਤੇ ਸੀ ਤੂੰ?
ਮੈਂ 5 ਦਿਨਾਂ ਦੀ ਛੁੱਟੀ ਤੇ, ਦਿਨ ਮੈਨੂੰ ਜ਼ਿਆਦਾ ਲੱਗ ਗਿਆ।
ਹਫਤਾ ਲਾ ਕੇ ਆਇਆ ਤੂੰ?
ਹਫਤਾ ਲਾ ਕੇ। ਹਾਂ।
ਚੱਲ ਫੋਨ ਤੇ ਕਰ ਗੱਲ। ਤੂੰ ਵਿਆਹ ਕਿੱਥੇ ਗਿਆ ਸੀਗਾ? ਤੇ ਨੇੜੇ ਤੇੜੇ ਕੋਈ ਵਿਆਹ ਨਹੀਂ ਆਇਆ, ਐਡੀ ਦੂਰ ਯੂਪੀ 'ਚ ਗਿਆ?
ਨਹੀਂ ਮੈਨੂੰ ਕੋਈ।
ਹਾਂ।
ਆਏ ਨਹੀਂ ਕੋਈ ਨੇੜੇ ਤੇੜੇ।
ਠੀਕ ਆ ਬਾਈ।
ਯੂਪੀ ਵਧੀਆ ਦੂਰ, ਇੱਕੇ ਵਾਰੀ ਚ ਸਾਰਾ ਲੰਬਾ ਲੈ ਗਿਆ।
15 ਦਿਨ ਲਾਇਆ ਆ। ਸਹੀ ਆ ਸੇਲੀ ਜੇ ਬਾਬਾ ਉਰਲੀ ਚ ਕੱਟ ਕਿਹੜੇ ਹਿਸਾਬ ਨਾਲ ਪਵਾਇਆ ਤੂੰ ਇਹ?
ਇਹ ਉੱਥੇ ਮੁੰਡੇ ਨੇ ਪਾਤਾ, ਭੂਆ ਦਾ ਮੁੰਡਾ ਕਟਿੰਗ ਦਾ ਕੰਮ।
ਲੈ ਫਿਰ ਚੱਤ ਮਾੜਾ ਜਿਹਾ ਠੰਡਾ ਕਰ, ਲੱਸੀ ਪੀ ਲਾ।
ਉੱਥੇ ਪੀ ਲਾਂਗੇ।
ਇੱਧਰ ਦੇਖੋ ਸਾਡੇ ਸਰ ਬਾਲ ਕਰਾਉਂਦੇ ਆ। 6 ਵੱਜੇ ਪਏ ਆ ਬਾਈ। ਅਸੀਂ ਆਏ ਸੀ ਥੋੜਾ ਇੱਧਰ ਕੰਮ ਆਦੇਸ਼ ਵਾਲੀ ਸਾਈਡ, ਤੇ ਸਰ ਲੱਗ ਗਏ ਸਾਡੇ ਖੇਡਣ। ਠੀਕ ਆ ਮੁੰਡਿਓ, ਗੁੱਡ ਨਾਈਟ, ਜਾਓ ਟਾਈਮ ਨਾਲ ਘਰੇ। ਹੋ ਗਏ ਕੰਮ ਤੋਂ ਵਿਹਲੇ, ਚੱਲੀਏ ਕੇਰਾਂ ਰੂਮ 'ਚ। ਹਰਪਾਲ ਨੂੰ ਭਾਲਦੇ ਆ, ਪਤਾ ਨਹੀਂ ਕਿੱਥੇ ਫਿਰਦਾ ਹੋਊਗਾ। ਤੇ ਅੱਜ ਇੱਕ ਹੋਰ ਸਟੋਰ ਦੀ ਵੀਡੀਓ ਬਣਾਈ ਹੈ ਬਾਈ ਬਲੈਕਬੇਰੀ ਦੀ। ਬਲੌਗਾਂ ਦੇ ਨਾਲ ਨਾਲ ਤੁਸੀਂ ਉਹ ਵੀ ਦੇਖਿਆ ਕਰੋ। ਜਿੰਨਾ ਟਾਈਮ ਆਪਣਾ YouTube ਦਾ ਟਾਰਗੇਟ ਪੂਰਾ ਨਹੀਂ ਹੁੰਦਾ, ਇਸ ਤੋਂ ਬਾਅਦ ਆਪਾਂ ਇੱਕ ਕੰਟੈਂਟ ਕਰ ਦਾਂਗੇ। ਆਜੋ ਸਰ ਜੀ, ਤੂੰ ਨਾ ਕੰਨ ਤੋਂ ਫੋਨ ਲਾਈਂ ਕਦੇ।
ਅੱਜ ਦੇਖਿਆ ਤੇ ਮੇਰੇ ਕੰਨ ਤੇ ਫੋਨ।
ਦੇਖਿਆ ਅੱਜ ਫੋਨ, ਊਂ ਲੱਗਦਾ ਨਹੀਂ ਤੇਰਾ ਫੋਨ। ਦਿਨੇ 15 ਵਾਰੀ ਲਾ ਲਿਆ, ਟੂੰ ਟੂੰ ਕਰੀ ਜਾਂਦਾ ਕੱਲਾ।
ਓਏ, ਗਰੀਬਾਂ ਦੇ ਫੋਨ ਤੋਂ ਲੱਗਦਾ, ਵੱਡਿਆਂ ਦੇ ਫੋਨ ਤੋਂ ਲੱਗ ਗਿਆ।
ਹਾਂ। 20 ਮਿੰਟ ਹੋ ਗਏ ਬਾਈ ਸਾਨੂੰ ਇੱਥੇ ਦੁਕਾਨ 'ਚ ਬੈਠੇ, ਸੋਚੀ ਜਾਂਦੇ ਆ ਵੀ ਦਾਲ ਸਬਜ਼ੀ ਕੀ ਲਈਏ। ਤੇ 20 ਮਿੰਟਾਂ ਬਾਅਦ ਅਸੀਂ ਫੈਸਲਾ ਇਹ ਲਿਆਗਾ ਵੀ ਕਮਰੇ 'ਚ ਆਂਡੇ ਪਏ ਆ ਤੇ ਭੁਰਜੀ ਬਣਾਵਾਂਗੇ। ਤੇ ਹੁਣ ਚੱਲਦੇ ਆ ਕਮਰੇ 'ਚ। ਕਮਰੇ 'ਚ ਆ ਕੇ ਐਂ ਲੱਗਦਾ ਬਈ ਜਦੋਂ ਗੇਟ ਖੋਲ੍ਹਦੇ ਆ ਨਾ, ਜਿਵੇਂ 2-3 ਸਾਲਾਂ ਤੋਂ ਬੰਦ ਸੀਗਾ, ਇੰਨੀ ਗਰਮਾਇਸ਼ ਬਣੀ ਪਈ ਹੁੰਦੀ ਹੈ। ਤੇ ਹੁਣ ਹਰਪਾਲ ਨਹਾ ਲਈਏ ਤਾਂ ਆਪਾਂ ਪਹਿਲਾਂ ਮਾੜੇ ਸੈੱਟ ਹੋ ਜਾਂਗੇ। ਨਹਾਏਗਾ? ਹੈਂ? ਕੀ ਕਰੀਏ ਨਾ ਤੂੰ? ਇਹ ਡੁੱਲ ਗਈ ਦਾਲ ਦੂਲ ਸਾਰਾ ਕੁਛ।
ਸਟੈਂਡ ਦੇ ਸਟੈਂਡ ਕਿੱਥੇ ਆ?
ਸਟੈਂਡ ਤਾਂ ਬਾਬਾ ਕਿਸੇ ਦਾ ਨਹੀਂ ਅੱਜ ਕੱਲ੍ਹ। ਤੂੰ ਟਿਫਨਾਂ ਦੇ ਸਟੈਂਡ ਭਾਲਦਾ।
ਮੈਂ ਕੱਢੀ ਕਿਵੇਂ?
ਮੂੰਹ ਤਾਂ ਕਰਦੇ।
ਖਰਾਬ ਕੋਈ ਚੀਜ਼ ਧਰ ਦੇ ਥੱਲੇ।
ਆ ਲੈ, ਆ ਲੈ ਕਪੱਚੀ।
ਕੀ ਆ ਦੇ?
ਕਮਰੇ ਚ ਆਇਆ ਤੂੰ, ਹੱਥ ਤਾਂ ਧੋ ਲਾ ਪਹਿਲਾਂ।
ਤੂੰ ਦੁੱਗਣੇ।
ਹਾਂ।
ਦਾਲ ਤਾਂ ਦੇਖ ਲੈ ਕੀ ਆ।
ਟਮਾਟਰਾਂ ਦੀ ਹੈ।
ਉਹ ਦਾਲ ਤਾਂ ਪੂਰੀ ਆ ਚੌਕਸ ਲੱਗਦੀ।
ਦੇਖ ਕੀ ਕਾਹਦੀ ਹੈ, ਤੈਨੂੰ ਦੇਖ ਕੀ ਕਾਹਦੀ ਹੈ?
ਵੈਸੇ ਤਾਂ ਹੈ ਤਾਂ ਤਰੀ।
ਨਹੀਂ, ਤੈਨੂੰ ਦੇਖ, ਤੂੰ ਕਹਿੰਦਾ ਦੇਖ ਲੈ ਕਾਹਦੀ ਹੈ, ਤੈਨੂੰ ਦੇਖ ਕੀ ਕਾਹਦੀ ਹੈ?
ਉਂਗਲ ਉਂਗਲ ਮਾਰ ਲੈ, ਚ ਕੋਈ ਰੋਟੀ ਰਾਟੀ ਮਾਰ ਲੈ ਯਾਰ ਬਈ ਯਾਰ।
ਉਂਗਲ ਮਾਰ ਰਿਹਾ ਇਹਦੇ ਚ।
ਓਏ ਇਹਨੂੰ ਫੜ ਲੈ ਬਈ ਯਾਰ।
ਲੈ। ਰਹਿਣ ਦੇ, ਡੱਬਾ ਇਹ ਬੰਦ ਹੀ ਕਰ ਦੇ। ਹਰਪਾਲ ਦੀ ਆਈ ਸੀ ਦੁਪਹਿਰੇ ਘਰੋਂ ਰੋਟੀ ਤੇ ਹਰਪਾਲ ਕਹਿੰਦਾ ਉਹੀ ਖਾ ਲਾਂਗੇ ਚੱਲ। ਤੇ ਹੁਣ ਦੇਖਿਆ ਤਾਂ ਦਾਲ ਤਾਂ ਖਰਾਬ ਹੋਈ ਪਈ ਐ ਤੇ ਰੋਟੀਆਂ ਤਾਂ ਚੱਲ ਖਾ ਲਾਂਗੇ। ਦੇਖੀਏ ਆਪਣੇ ਕੋਲੇ ਕੀ ਕੁਛ ਪਿਆ। ਗੰਢਾ ਟੋਟਾ ਆਹ, ਸ਼ਿਮਲਾ ਮਿਰਚ ਪਈਆਂ ਜੀ, 15 ਦਿਨ ਹੋ ਗਏ ਜਮਾ ਸੁੱਕ ਗਈਆਂ। ਗੰਢੇ ਪਏ ਆ ਤੇ ਆਂਡੇ ਕਿੰਨੇ ਕ ਆਂਡੇ ਹੀ ਪਏ ਆ 6-7। ਤੇ ਆਪਾਂ ਬਣਾਉਨੇ ਆ ਭੁਰਜੀ, ਅੰਡਾ ਭੁਰਜੀ। ਲਓ ਜੀ, ਚੌਲ ਇਹ ਆਪਣੇ ਨਹੀਂ ਹੈਗੇ, ਆਪਣੇ ਹੀ ਆ ਵੈਸੇ ਤਾਂ। ਇਹ ਸਾਡੇ ਗਣੇਸ਼ ਸਰ ਦੇ ਚੌਲ ਹੈ, ਕਿਉਂਕਿ ਉਹਨਾਂ ਦਾ ਗੈਸ ਤੁਹਾਨੂੰ ਪਤਾ ਚੱਲਦਾ ਨਹੀਂਗਾ ਤੇ ਇੱਧਰ ਰੱਖ ਕੇ ਗਏ ਆ। ਤੇ ਉਧਰ ਹਰਪਾਲ ਨੇ ਗੰਢੇ ਐਂ ਕੱਟਦੇ ਲੰਮੇ ਲੰਮੇ।
अभी ना तुम ये
ਹਾਂਜੀ।
तुम मोटी वो खाते हो, कैसे खाते हो?
ਕੀ ਜੀ? ਮੋਟੀ ਜੀ?
भुजिया।
ਭੁਜੀਆ ਜੀ?
हम्म।
ਮੋਟਾ ਭੁਜੀਆ ਕਿਹੜਾ, ਕਿਵੇਂ? ਮੈਂ ਗੱਲ ਸਮਝ ਨਹੀਂ ਲੱਗੀ ਜੀ।
अंडे की भुजी एक तो मोटी बनती है, एक बारीक बनती है। टमाटर चाकू चाकू चाकू।
ਯਾਰ ਤਾਂ ਜੈਸੀ ਮਰਜ਼ੀ ਬਣ ਜਾਏ ਜੀ। ਆਹ ਪਿਆ ਜੀ ਚਾਕੂ ਤਾਂ। ਇਹ ਤੁਸੀਂ ਟਮਾਟਰ ਉਧਰੋਂ ਲੈ ਕੇ ਆਏ ਹੋ ਜੀ?
हाँ जी।
ਨਹੀਂ, ਇਸ ਤਾਂ ਗੰਢਿਆਂ ਚ ਐਂ ਬਣਾ ਦੇਣੀ ਸੀ ਜੀ।
नहीं, ऐसे अच्छा लगेगा।
ਤੁਹਾਨੂੰ ਤਾਂ ਪੰਗਾ ਹੀ ਹੋਊਗਾ ਜੀ।
हाँ जी।
ਸਾਡੇ ਰਹਿਣ ਦਾ ਇੱਥੇ ਤੁਹਾਨੂੰ ਪੰਗਾ ਹੀ ਹੈ ਜੀ।
क्यों?
ਹੋਰ ਪਹਿਲਾਂ ਇੱਧਰ ਬਣਾ ਕੇ ਜਾਂਦੇ ਹੋ ਦਾਲ ਸਬਜ਼ੀ, ਫਿਰ ਉੱਧਰ ਜਾ ਕੇ ਬਣਾਉਂਦੇ ਹੋ।
अरे नहीं, उधर बना रहा है ना संदीप। बस ये नीचे नहीं लगनी चाहिए।
ਥੱਲੇ ਤਾਂ ਨਹੀਂ ਲੱਗੀ ਜੀ?
हाँ।
ਥੱਲੇ ਤਾਂ ਨਹੀਂ ਲੱਗੀ?
नहीं लगी, नहीं लगेगी।
ਹਰਪਾਲ ਵਰਗੇ ਇੱਧਰ ਨਜ਼ਾਰਿਆਂ ਤੇ ਵਿਹਲੇ।
हाँ, इसका क्या काम है अभी?
ਮੈਨੂੰ ਪਤਾ ਕੀ ਕਹਿੰਦੇ ਸਰ? ਕਹਿੰਦੇ ਮੋਟੀ ਭੁਰਜੀ ਬਣਾਉਣੀ ਹੈ ਕਿ ਪਤਲੀ? ਤੈਨੂੰ ਪਤਾ ਹੁੰਦਾ ਇਹ ਜੇ ਕੋਈ ਫਰਕ ਹੈਗਾ? ਤੈਨੂੰ ਪਤਾ ਸੀ? ਮੈਨੂੰ ਤਾਂ ਆਪ ਨਹੀਂ ਪਤਾ। ਮੈਂ ਇਹ ਬਰੀਕ ਕਿਵੇਂ ਹੁੰਦੀ ਹੈਗੀ? ਉਹ ਕਹਿੰਦੇ ਵੀ ਰੋਟੀ ਨਾਲ ਖਾਣ ਵਾਸਤੇ ਹੁੰਦੀ ਜਿਹੜੀ, ਇਹ ਬਰੀਕ ਬਣਦੀ ਹੈਗੀ।
ਤਾਂ ਕਿੱਡੇ ਕਿੱਡੇ।
ਮਾਤਾ ਦੇ ਹੱਥ ਦੀ ਖਾਧੀ ਤੇ ਉਹ ਮਤਲਬ ਮੋਟੀ ਬਣਦੀ ਹੈ।
ਹੈਂ?
ਤੇ ਮਾਤਾ ਨੂੰ ਨਹੀਂ ਪਤਾ ਹੋਣਾ ਫਿਰ।
ਪਤਾ ਹੀ ਨਹੀਂ। ਉਹ ਮੋਟੀ ਤਾਂ ਊਂ ਖਾਣ ਵਾਸਤੇ ਹੁੰਦੀ ਹੈ, ਮੂੰਹ ਕੌੜਾ ਕਰਦਾ ਬੰਦਾ ਕਈ ਵਾਰੀ ਉਹਦੇ ਨਾਲ ਸਵਾਦ ਵਾਸਤੇ। ਰੋਟੀ ਨਾ ਖਾਂਦੇ ਜਿਹੜੇ ਬਰੀਕ ਭੁਰਜੀ ਆ ਕਹਿੰਦੇ।
ਚੱਕ ਫਿਰ ਰੋਟੀ।
ਚੱਕ ਖੋਲ।
ਰੋਟ ਬੁਰਕੀ ਕਿਦੋਂ ਹੀ ਮੇਰੀ?
ਇੱਕ ਤਾਂ ਊਂ ਗਰਮੀ 'ਚ ਰੋਟੀਆਂ ਖਾਂਦੇ ਆ ਬਾਈ, ਤੇ ਉੱਤੋਂ ਆ ਲਾਈਟ ਉੱਡ ਗਈ। ਲਓ ਪੰਗਾ। ਕਿਹੜੇ ਪਰੌਂਠੇ ਆ ਰੋਟੀਆਂ ਤੇ ਕੀ ਹਰਪਾਲ ਬਾਈ, ਤੁਸੀਂ ਅੰਦਾਜ਼ਾ ਆਪ ਲਾ ਲਓ ਵੀ ਰੋਟੀਆਂ ਕਿੰਨੀਆਂ ਕੁ ਸੁੱਕੀਆਂ ਹੋਣਗੀਆਂ ਜਿਹੜੀਆਂ ਐ ਭੁਰ ਭੁਰ ਡਿੱਗੀ ਜਾਂਦੀਆਂ ਇਹ।
ਮੋਟਰ ਖਾ ਲੈ। ਖਾ ਲਾ ਹੁਣ, ਤੈਨੂੰ ਅਸੀਂ ਚੋਪੜੀਆਂ ਕੌਣ ਦੇ?
ਬਾਈ ਰੋਟੀਆਂ ਵਧੀਆ ਸੀਗੀਆਂ ਤੇ ਤੂੰ ਇਹਨਾਂ ਨੂੰ ਐ ਖੋਲ ਕੇ ਤੇ ਐ ਕਾਹਤੋਂ ਰੱਖਤੀਆਂ ਉੱਥੇ? ਪੱਖੇ ਦੀ ਹਵਾ ਨਾਲ ਸੁੱਕ ਗਈਆਂ ਇਹ। ਕਿਵੇਂ ਚਲਾਉਂਦਾ ਗਧੇ ਵਾਂਗੂ ਮੂੰਹ।
ਦੰਦ ਲਿਖਿਆ ਹੋਇਆ ਨੇ।
ਓਏ ਠੀਕ ਹੈ ਓਏ, ਆਇਆ ਓਏ ਆ ਜਾ। ਰੋਟੀਆਂ ਤਾਂ ਗਈਆਂ ਘਟ ਜੀ, ਤੇ ਹਰਪਾਲ ਹੁਣ ਗਵਾਂਢੀਆਂ ਦੇ ਉਧਰੋਂ ਸਰ ਤੋਂ ਧਾਰੇ ਚੌਲ ਮੰਗ ਲਿਆ ਇੱਕ ਕੌਲੀ। ਚੱਲ ਫਿਰ। ਅੱਜ ਬਾਈ ਅਸੀਂ ਰੋਟੀ ਬੜੇ ਟਾਈਮ ਨਾਲ ਖਾ ਲਈ ਸੀ, 11 ਕੁ ਵਜੇ ਬਸ ਆਉਣ ਸਾਰ ਬਣਾ ਕੇ ਭੁਰਜੀ ਭਰਜੀ ਤੇ ਰੋਟੀ ਉਹਦੀ ਖਾ ਲਈ ਸੀ 11 ਕੁ ਵਜੇ। ਪਰ ਹੁਣ ਟਾਈਮ ਹੋ ਗਿਆ 12:15। ਮੈਨੂੰ ਇੱਕ ਵੀਡੀਓ ਐਡਿਟ ਕਰਦੇ, ਐਡਿਟ ਕਰਕੇ, ਐਡਿਟ ਕਰਨ ਤੇ ਕੋਈ ਬਾਹਲਾ ਟਾਈਮ ਨਹੀਂ ਲੱਗਦਾ, ਪਰ ਜਦੋਂ ਸੇਵ ਕਰਦਾ ਨਾ ਉਦੋਂ ਬਹੁਤ ਟਾਈਮ ਲੱਗ ਜਾਂਦਾ ਉਹਨੂੰ, ਪੌਣਾ ਘੰਟਾ ਮੰਨ ਕੇ ਘੰਟਾ ਪੱਕਾ ਲੱਗ ਜਾਂਦਾ ਗਾ ਇੰਨਾ ਟਾਈਮ। ਤੇ ਐਡਿਟ ਥੋੜ੍ਹੀ ਪਹਿਲਾਂ ਕਰੀ ਪਈ ਸੀ ਕੁਛ, ਹੁਣ ਕਰੀ ਤੇ ਸੇਵ ਕਰਨ ਤੇ ਹੁਣ 12:15 ਟਾਈਮ ਹੋ ਗਿਆ। ਤੇ ਹੁਣ ਮੈਂ ਬਲੌਗ ਐਡਿਟ ਕਰੂੰਗਾ, ਇੱਕ ਤਾਂ ਮੈਨੂੰ ਆਰਾਮ ਨਾਲ ਵੱਜ ਹੀ ਜਾਊਗਾ। ਤੇ ਗਰਮੀ ਵੀ ਉੱਤਰੋਂ ਫੁੱਲ ਆ। ਹਰਪਾਲ ਇੱਕ ਹੁਣ 12:15 ਵਜੇ ਨਹਾਈ ਜਾਂਦਾ, ਨਿਕਲਿਆ ਬਾਹਰ ਓਏ। 2 ਘੰਟੇ ਹੋ ਗਏ ਵੜੇ ਨੂੰ, ਐ ਤਾਂ ਨਹੀਂ ਠੰਡ ਨਾ ਆਉਂਦੀ ਹੈਂ?
ਐ ਜੀ ਕਰਦਾ ਉੱਥੇ ਪਾਣੀ ਦੇ ਉੱਤੇ ਛਾਵੇ ਛੱਡ ਕੇ ਬੈਠਾ ਰਹਿ,
ਐ ਜਿੰਨਾ ਟਾਈਮ ਮਰਜ਼ੀ ਪਾਣੀ ਪਾਈ ਚੱਲ, ਇੱਥੇ ਤਾਂ ਉਹੀ ਗਰਮੀ ਲੱਗੂ 5 ਮਿੰਟਾਂ ਨੂੰ।
ਬੈਠਾ ਰਹਿ ਤੇ ਬੈਠਾ ਰਹਿ ਬਸ।
ਤੇ ਮੈਂ ਵੀ ਅਜੇ ਆ ਬਲੌਗ ਐਡਿਟ ਕਰਕੇ ਬਈ ਤੇ ਮੈਂ ਵੀ ਨਹਾ ਕੇ ਆਉਣਾ ਆ, ਗਰਮੀ ਬਹੁਤ ਹੈਗੀ। ਐ ਨਹੀਂ ਪਤਾ ਸੀ ਇੱਕ ਬੈੱਡ ਜਿਹਾ ਬਾਹਰ ਪਿਆ ਗਾ ਤੇ ਉਹਤੇ ਸੌਂ ਗਏ ਜਾ ਕੇ, ਤਾਂ ਪਤਾ ਕੋਈ ਨਹੀਂ ਅਜੇ ਕੀ ਮਾਹੌਲ ਬਣਨਾ ਗਾ। ਤੇ ਇੱਕ ਜਿਹੜੀ ਜ਼ਰੂਰੀ ਗੱਲ ਕਹਿਣੀ ਆ ਬਾਈ ਵੀ ਬਲੌਗ ਦੇ ਨਾਲ ਨਾਲ ਜਿਹੜੇ ਅਸੀਂ ਸਟੋਰ ਦੀਆਂ ਵੀਡੀਓ ਪਾਉਣੇ ਹੁੰਦੇ ਆਂਗੇ, ਉਹ ਵੀ ਜ਼ਰੂਰ ਦੇਖਿਆ ਕਰੋ। ਤੇ ਜਲਦੀ ਅਸੀਂ ਕੰਟੈਂਟ ਇੱਕ ਕਰ ਦਾਂਗੇ ਵੀ ਇਕੱਲੇ ਸ਼ਾਰਟਸ ਪਾਇਆ ਕਰਾਂਗੇ ਤੇ ਬਲੌਗ ਪਾਇਆ ਕਰਾਂਗੇ, ਕਿਰਾਂ ਅਸੀਂ YouTube ਦਾ ਟਾਰਗੇਟ ਪੂਰਾ ਕਰ ਲਈਏ। ਜਦੋਂ ਹੁਣ ਸਾਨੂੰ ਜਿਹੜਾ ਵੀ ਕੰਟੈਂਟ ਮਿਲਦਾ ਅਸੀਂ ਉਹੀ ਵੀਡੀਓ ਪਾ ਦਿੰਦੇ ਆ ਚੱਕ ਕੇ। ਤੇ ਹੁਣ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਰਪਾਲ ਜੀ, ਗੁੱਡ ਨਾਈਟ ਤਾਂ ਕਿਹੜੀ ਹੈਗੀ ਹਜੇ, ਵੈਸੇ ਕੋਈ ਗੁੱਡ ਨਾਈਟ ਨਹੀਂ ਸਾਡੀ, ਐ ਨਹੀਂ ਪਤਾ ਅਸੀਂ ਬਾਹਰ ਸੋਈਏ।
ਸ਼ਰਟ ਭਿੱਜੀ ਨੀ ਤੇਰੀ?
ਨਹੀਂ ਨਹੀਂ।
ਨਹੀਂ।
ਚੱਲ ਕੋਈ ਨਾ।